ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦਾ ਕਹਿਰ ਕਿੰਨਾ ਜ਼ਿਆਦਾ ਵੱਧ ਗਿਆ, ਕਿੰਨਾ ਇਹ ਪੰਜਾਬੀਆਂ ਦੇ ਉੱਪਰ ਆਪਣਾ ਰੋਹਬ ਜਮਾ ਰਹੇ ਹਨ, ਕਿਸ ਤਰ੍ਹਾਂ ਪੰਜਾਬੀਆਂ ਦੀ ਪੱਗ ਨੂੰ, ਉਹਨਾਂ ਦੀ ਦਸਤਾਰ ਨੂੰ ਹੱਥ ਪਾਉਣ ਲੱਗੇ ਨੇ। ਇਹ ਤਾਂ ਘਟਨਾਵਾਂ ਪਹਿਲਾਂ ਤੋਂ ਹੀ ਤੁਸੀਂ ਦੇਖ ਚੁੱਕੇ ਹੋ, ਪਰ ਹੁਣ ਇਹਨਾਂ ਦਾ ਹੌਸਲਾ ਕਿੰਨੀ ਦੇਰ ਤੱਕ ਹੋਰ ਜ਼ਿਆਦਾ ਬੁਲੰਦ ਹੋ ਗਿਆ, ਇਸ ਦੀ ਜੀਂਦੀ ਜਾਗਦੀ ਮਿਸਾਲ ਪਿਛਲੇ ਇੱਕ ਹਫ਼ਤੇ ਦੇ ਵਿੱਚ ਤੁਹਾਡੇ ਸਾਹਮਣੇ ਆਈ ਹੈ, ਜਿੱਥੇ ਕਿ ਪਹਿਲਾਂ ਨਾਭਾ ਦੇ ਨੇੜੇ ਦੁਲੱਦੀ ਦੇ ਵਿੱਚ ਇੱਕ ਨਿਹੰਗ ਸਿੰਘ ਦਾ ਕਤਲ ਕੀਤਾ ਗਿਆ ਪ੍ਰਵਾਸੀ ਮਜ਼ਦੂਰਾਂ ਵੱਲੋਂ ਅਤੇ ਉਸ ਤੋਂ ਬਾਅਦ ਹੁਣ ਮੋਹਾਲੀ ਦੇ ਨੇੜੇ ਦੋ punjabi ਨੌਜਵਾਨਾਂ ਨੂੰ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਹਾਲਾਂਕਿ ਪੁਲਿਸ ਦੁਆਰਾ ਹਾਲੇ ਤੱਕ ਵੀ ਇਹਨਾਂ ਦੋਸ਼ੀਆਂ ਤੱਕ ਕੋਈ ਪਹੁੰਚ ਨਹੀਂ ਕੀਤੀ ਗਈ। ਉੱਥੇ ਇਹ ਵੀ ਪਤਾ ਲੱਗਿਆ ਕਿ ਇਹਨਾਂ ਦੋਸ਼ੀਆਂ ਵੱਲੋਂ ਜੋ ਇਹ ਬਿਹਾਰੀ ਮਜ਼ਦੂਰ ਹਨ, ਸਾਹਮਣੇ ਜਾ ਕੇ ਪੀੜਤ ਪਰਿਵਾਰ ਦੇ ਘਰ ਦੇ ਅੱਗੇ ਥਾਪੀਆਂ ਤੱਕ ਮਾਰੀਆਂ ਗਈਆਂ। ਇਸ ਕਦਰ ਤੱਕ ਪੰਜਾਬ ਦਾ ਮਾਹੌਲ ਖਰਾਬ ਕਰ ਦਿੱਤਾ ਗਿਆ ਹੈ ਅਤੇ ਇੱਥੇ ਲੋਕਾਂ ਦਾ ਇਹ ਵੀ ਰੰਜ ਹੈ ਕਿ ਜੇਕਰ ਪਿੰਡਾਂ ਦੇ ਵਿੱਚ ਇਹਨਾਂ ਗੈਰ ਕਾਨੂੰਨੀ ਗਤੀਵਿਧੀਆਂ ਦੇ ਵਿੱਚ ਸ਼ਾਮਲ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਮਤੇ ਪਾਏ ਜਾਂਦੇ ਨੇ ਤਾਂ ਉਸ ਵੇਲੇ ਤਾਂ ਪੰਜਾਬ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਉਹਨਾਂ ਨੌਜਵਾਨਾਂ ਤੇ ਉਹਨਾਂ ਪੰਚਾਇਤਾਂ ਤੇ ਕਾਰਵਾਈ ਕਰ ਦਿੰਦਾ, ਪਰ ਹੁਣ ਉਹਨਾਂ ਕਾਤਲਾਂ ਨੂੰ ਹਾਲੇ ਤੱਕ ਵੀ ਨਹੀਂ ਫੜਿਆ ਗਿਆ, ਜਦੋਂ ਇੰਨਾ ਵੱਡਾ ਧਰਨਾ ਵੀ ਲੱਗਿਆ ਹੋਇਆ। ਤੁਹਾਡਾ ਇਸ ਬਾਰੇ ਕੀ ਕਹਿਣਾ, ਜ਼ਰੂਰ ਕਮੈਂਟ ਕਰਨਾ। ਉੱਥੇ ਹੀ ਸੋਸ਼ਲ ਮੀਡੀਆ ਐਕਟਿਵਿਸਟ ਰਫਤਾਰ ਰਾਏ ਵੱਲੋਂ ਕੁਝ ਅਹਿਮ ਖੁਲਾਸੇ ਕੀਤੇ ਗਏ ਉਸ ਧਰਤੀ ਤੇ ਖੜ੍ਹ ਕੇ ਜਿੱਥੇ ਕਿ ਇਹ ਮੋਰਚਾ ਆਰੰਭਿਆ ਗਿਆ ਹੈ। ਕੀ ਖੁਲਾਸੇ ਨੇ, ਆਓ ਸੁਣੋ।
ਰਾਤ ਦੇ 11:30 ਵਜੇ ਦਾ ਟਾਈਮ ਹੋਇਆ ਤੇ ਨਾਸੀ ਸੈਕਟਰ ਚੌਂਕ ਦੇ ਵਿੱਚ ਬੈਠੇ ਆ। ਆ 16 ਸਾਲ ਦੇ ਮੁੰਡੇ ਦੀ ਲਾਸ਼ ਉਵੇਂ ਚੌਂਕ ਦੇ ਵਿੱਚ ਲੈ ਕੇ ਬੈਠੇ ਆ ਤੇ ਕੱਲ ਨੂੰ ਗੁਰਪੁਰਬ ਆ, ਕੱਲ ਨੂੰ ਗੁਰਪੁਰਬ ਆ ਤੇ ਆ 16 ਸਾਲ ਦੇ ਮੁੰਡੇ ਨੂੰ ਸ਼ਾਮ ਦੇ 7 ਵਜੇ ਪ੍ਰਵਾਸੀਆਂ ਦੇ ਵੱਲੋਂ ਕਿਰਚਾ ਮਾਰ ਕੇ ਮਾਰ ਦਿੱਤਾ ਗਿਆ। ਤੇ ਇੱਕ ਵਾਰ ਵੀਡੀਓ ਆਲੇ ਦੁਆਲੇ ਕਰਕੇ ਦਿਖਾ ਦੇ ਮੇਰਾ ਵੀਰ। ਤੇ ਸਾਡੇ ਪੰਜਾਬੀਆਂ ਨੂੰ ਮੈਂ ਇੱਕ ਗੱਲ ਪੁੱਛਣੀ ਚਾਹਣਾ ਕਿ ਘਰਾਂ ਦੇ ਵਿੱਚੋਂ ਉਦੋਂ ਨਿਕਲੋਗੇ ਜਦੋਂ ਤੁਹਾਡੀਆਂ ਪੱਗਾਂ ਨੂੰ ਹੱਥ ਪਾਉਣ ਲੱਗੇ, ਜਾਂ ਘਰਾਂ ਦੇ ਵਿੱਚੋਂ ਤੁਸੀਂ ਉਦੋਂ ਨਿਕਲੋਗੇ ਜਦੋਂ ਤੁਹਾਡੀਆਂ ਦਾੜੀਆਂ ਨੂੰ ਹੱਥ ਪਾਉਣ ਲੱਗੇ? ਜਗਤਪੁਰੇ ਦੇ ਵਿੱਚ 6500 7000 ਵੋਟ ਪ੍ਰਵਾਸੀਆਂ ਦੀ ਬਣ ਜਾਂਦੀ ਆ ਤੇ ਉੱਥੇ ਜਾ ਕੇ ਲੱਖਾ ਸਿਧਾਣਾ ਬੋਲਦਾ, ਅਮਿਤੋਜ ਮਾਨ ਜੀ ਵਰਗੇ, ਬਾਬਾ ਬਖਸ਼ੀਸ਼ ਜੀ ਵਰਗੇ ਉੱਥੇ ਜਾ ਕੇ ਬੋਲਦੇ ਆ, ਸਰਪੰਚੀ ਦੀਆਂ ਚੋਣਾਂ ਰੱਦ ਹੁੰਦੀਆਂ ਨੇ। ਤੇ ਅੱਜ ਪਿੰਡ ਕੁੰਬੜੇ ਦੇ ਵਿੱਚ ਦੋ ਨੌਜਵਾਨਾਂ ਦੇ ਕਿਰਚਾ ਮਾਰ ਜਾਂਦੇ ਆ punjabi ਤੇ ਰਾਤ ਦਾ ਵਕਤ ਹੋਇਆ, ਕੱਲ ਨੂੰ ਗੁਰਪੁਰਬ ਆ ਤੇ ਅੱਜ ਚੌਂਕ ਦੇ ਵਿੱਚ ਲਾਸ਼ ਲੈ ਕੇ ਬੈਠੇ ਆ।
ਕਿਹਦੇ ਤੋਂ ਅਸੀਂ ਇਨਸਾਫ ਦੀ ਉਮੀਦ ਕਰੀਏ, ਮੈਨੂੰ ਤੁਸੀਂ ਐਂ ਦੱਸ ਦਿਓ। ਮੇਰੇ ਸੱਜੇ ਹੱਥ ਵੀ ਇੱਕ ਐਮਐਲਏ ਦੀ ਕੋਠੀ ਆ ਤੇ ਇੱਧਰ ਖੱਬੇ ਪਾਸੇ ਵੀ ਇੱਕ ਐਮਐਲਏ ਦੀ ਕੋਠੀ ਆ। ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ। ਕੱਲ ਨੂੰ ਗੁਰਪੁਰਬ ਦਾ ਦਿਨ ਹੈ ਤੇ ਮੈਂ ਸਾਡੇ ਲੋਕਾਂ ਦੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਬੇਨਤੀ ਕਰਦਾ ਕਿ ਕੱਲ ਨੂੰ ਵੱਡੀ ਗਿਣਤੀ ਦੇ ਵਿੱਚ ਤੁਸੀਂ ਸਾਰੇ ਜਾਣੇ ਮੋਹਾਲੀ ਨਾਸੀ ਚੌਂਕ ਦੇ ਵਿੱਚ ਪਹੁੰਚੋ,
ਨੇੜੇ ਸਿੰਘ ਸ਼ਹੀਦਾਂ ਗੁਰਦੁਆਰਾ,
ਸਿੰਘ ਸ਼ਹੀਦਾਂ ਗੁਰਦੁਆਰਾ ਸਾਹਿਬ ਦੇ ਕੋਲ, ਨਾਸੀ ਸੈਕਟਰ ਚਰਾਹੀ ਪਿੰਡ ਕੁੰਬੜੇ ਦੇ ਕੋਲ, ਇੱਥੇ ਚੌਂਕ ਦੇ ਵਿੱਚ ਤੁਸੀਂ ਪਹੁੰਚੋ। ਕੱਲ ਨੂੰ ਬਹੁਤ ਸਾਰੀਆਂ ਸ਼ਖਸੀਅਤਾਂ ਵੀ ਪਹੁੰਚ ਰਹੀਆਂ, ਬਾਈ ਲੱਖਾ ਸਿਧਾਣਾ ਵੀ ਪਹੁੰਚ ਰਿਹਾ। ਜੇ ਸਾਡਾ ਵੱਡੀ ਗਿਣਤੀ ਦੇ ਵਿੱਚ ਇਕੱਠ ਹੋਊਗਾ ਫੇਰ ਹੀ ਅਸੀਂ ਸਰਕਾਰ ਦੇ ਉੱਪਰ ਦਬਾਅ ਪਾ ਸਕਦੇ ਆ। ਅੱਜ ਇਹਨਾਂ ਦਾ ਪੁੱਤ ਉਹਨਾਂ ਨੇ ਸ਼ਾਮ ਨੂੰ 7 ਵਜੇ ਚਰਾਹੇ ਦੇ ਵਿੱਚ ਵੱਢਿਆ, ਕੱਲ ਨੂੰ ਆਪਣੇ ਘਰਾਂ ਦੇ ਵਿੱਚ ਵੀ ਪਹੁੰਚਣਗੇ। ਜੇ ਅੱਜ ਉਹ ਬੰਦੇ ਨਹੀਂ ਫੜੇ ਜਾਂਦੇ, ਉਹਨਾਂ ਦਾ ਮੂੰਹ ਪੈ ਜਾਣਾ, ਕੱਲ ਨੂੰ ਕਿਸੇ ਹੋਰ ਦੇ ਪਿੱਛੇ ਪੈਣਗੇ। ਐਡੇ ਵੱਡੇ ਵੱਡੇ ਸਾਡੇ ਗਾਇਕ ਸਿੱਧੂ ਮੂਸੇ ਵਰਗੇ ਨੂੰ ਇਸ ਦੁਨੀਆ ਤੋਂ ਉਹਨਾਂ ਨੇ ਸਾਡੇ ਤੋਂ ਦੂਰ ਕਰਤਾ, ਮੂਸੇ ਵਾਲੇ ਨੂੰ ਮਾਰ ਗਏ, ਜਿਹੜਾ ਕਿ ਸਾਰੇ ਪੰਜਾਬ ਨੂੰ, ਸਾਰੇ ਇੰਡੀਆ ਨੂੰ ਰਿਪਰੈਜ਼ੈਂਟ ਕਰਦਾ ਸੀ। ਜਦੋਂ ਉਹਦਾ ਨਹੀਂ ਕੁਝ ਬਣਿਆ ਤਾਂ ਸਾਡਾ ਕੀ ਬਣੂਗਾ, ਮੈਨੂੰ ਤੁਸੀਂ ਐਂ ਦੱਸ ਦਿਓ। ਸਾਡਾ ਤਾਂ ਅਤਾ ਪਤਾ ਵੀ ਨਹੀਂ ਲੱਗਣਾ। ਜੇ ਅੱਜ ਆਪਾਂ ਇਕੱਠੇ ਹੋ ਗਏ ਤਾਂ ਅੱਜ ਆਪਾਂ ਇਹਨਾਂ ਨੂੰ ਨੱਥ ਪਾ ਸਕਦੇ ਆਂ। ਜਿਹੜੇ ਹਿਸਾਬ ਦੇ ਨਾਲ ਆ ਐਮਸੀ, ਆ ਐਮਐਲਏ ਇਹਨਾਂ ਦੀਆਂ ਵੋਟਾਂ ਬਣਾਈ ਜਾਂਦੇ ਆ, ਉਹ ਹਿਸਾਬ ਦੇ ਨਾਲ ਆਉਣ ਵਾਲੇ ਪੰਜਾਬ ਦੇ ਹਾਲਾਤ ਕੀ ਹੋਣਗੇ ਉਹ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ। ਆ ਬਕਸੇ ਦੇ ਵਿੱਚ 16 ਸਾਲ ਦਾ ਮੁੰਡਾ ਪਿਆ ਗਾ, ਇਹਦੇ ਵੱਲ ਜ਼ਰੂਰ ਦੇਖ ਲਿਓ, ਤੁਹਾਡੇ ਪੁੱਤਾਂ ਵਰਗਾ ਇਹ, ਇਹਦੇ ਵੱਲ ਜ਼ਰੂਰ ਦੇਖ ਲਿਓ। ਅੱਜ ਇਹਨੂੰ ਵੱਢ ਕੇ ਇੱਥੇ ਬਕਸੇ ਦੇ ਵਿੱਚ ਪਾ ਕੇ, ਕੱਲ ਨੂੰ ਕੀ ਪਤਾ ਮੇਰੀ ਵਾਰੀ ਆ ਜੇ ਜਾਂ ਕਿਸੇ ਹੋਰ ਦੀ ਆ ਜੇ। ਘਰਾਂ ਦੇ ਵਿੱਚੋਂ ਨਿਕਲਣਾ ਬਹੁਤ ਜ਼ਰੂਰੀ ਆ। ਆਪਦੇ ਜਵਾਕਾਂ ਨੂੰ ਕੈਨੇਡਾ ਅਮਰੀਕਾ ਭੇਜ ਕੇ ਵੀ ਨਹੀਂ ਕੁਝ ਬਣਨਾ, ਆਉਣਾ ਤਾਂ ਇੱਥੇ ਹੀ ਪੈਣਾ, ਇਸ ਧਰਤੀ ਤੇ ਹੀ ਆਉਣਾ ਪੈਣਾਗਾ। ਸੋ ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਕੱਲ ਨੂੰ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਹਰ ਕੋਨੇ ਦੇ ਵਿੱਚੋਂ ਉੱਠ ਕੇ ਪੰਜਾਬੀ ਇੱਥੇ ਪਹੁੰਚਣ। ਹਰ ਕੋਨੇ ਦੇ ਵਿੱਚੋਂ ਉੱਠ ਕੇ ਇੱਥੇ ਪਹੁੰਚਣਾ ਪੈਣਾ, ਫੇਰ ਹੀ ਇਹਨਾਂ ਨੂੰ ਨੱਥ ਪਾਈ ਜਾ ਸਕਦੀ ਆ, ਨਹੀਂ ਇਹਨਾਂ ਦਾ ਬਹੁਤ ਮੂੰਹ ਪੈ ਜਾਣਾ। ਆ ਟਾਈਮ ਦਿਖਾ ਦੇਣਾ, 11:30 ਹੋ ਗਏ। ਇੱਧਰ ਬਾਈ ਅਮਿਤੋਜ ਮਾਨ, ਬਾਬਾ ਬਖਸ਼ੀਸ਼ ਜੀ ਸਾਰੇ ਪਹੁੰਚੇ ਹੋਏ ਨੇ। ਰਾਤ ਦਾ ਟਾਈਮ ਆ, ਸਾਰੇ ਮੁੰਡੇ ਪਿੰਡ ਕੁੰਬੜੇ ਦੇ ਇੱਥੇ ਪਹੁੰਚੇ ਨੇ। ਤੇ ਇੱਕ ਮੈਂ ਬੇਨਤੀ ਪਿੰਡ ਜਗਤਪੁਰੇ ਦੇ ਨੌਜਵਾਨਾਂ ਦੇ ਅੱਗੇ ਵੀ ਕਰਦਾ ਵੀ ਪਿੰਡ ਜਗਤਪੁਰੇ ਵਾਲਿਓ, ਤੁਹਾਡੇ ਪਿੰਡ ਦੇ ਵਿੱਚ 6500 7000 ਵੋਟ ਪ੍ਰਵਾਸੀਆਂ ਦੀ ਬਣ ਜਾਂਦੀ ਆ, ਸਾਰਾ ਪੰਜਾਬ ਤੁਹਾਡੇ ਹੱਕ ਦੇ ਵਿੱਚ ਆ ਕੇ ਖੜਦਾ। ਤੇ ਇਹ ਵੀ ਉਹੀ ਲੜਾਈ ਆ। ਤੁਹਾਡੇ ਪਿੰਡ 'ਚ ਤਾਂ ਵੋਟਾਂ ਹੀ ਬਣੀਆਂ ਸੀ, ਪਰ ਇੱਥੇ ਮੁੰਡੇ ਨੂੰ ਬਕਸੇ ਦੇ ਵਿੱਚ ਪਾਤਾ, ਦੋ ਨੌਜਵਾਨਾਂ ਦਾ ਕਤਲ ਕਰਤਾ ਦਿਨ ਦਿਹਾੜੇ। ਤੇ ਇੱਥੇ ਪਹੁੰਚਣਾ ਵੀ ਬਹੁਤ ਜ਼ਰੂਰੀ ਆ। ਮੋਹਾਲੀ ਦੇ ਆਲੇ ਦੁਆਲੇ ਦੇ ਜਿੰਨੇ ਵੀ ਪਿੰਡ ਆ, ਸਾਰੇ ਪਿੰਡਾਂ ਦਾ ਇਹ ਹਾਲ ਆ। ਤੁਸੀਂ ਕੁੰਬੜੇ ਪਿੰਡ ਦੀ ਵੋਟ ਕਢਾ ਲਿਓ, ਇਹਨਾਂ ਨੇ ਹਜੇ ਤੱਕ ਕਢਾਈ ਨਹੀਂ ਹੋਣੀ। ਜੇ ਪਿੰਡ ਦੀ 5000 ਵੋਟ ਆ, ਮੈਂ ਲਿਖ ਕੇ ਦਿੰਦਾ 3000 ਪ੍ਰਵਾਸੀਆਂ ਦੀ ਹੋਊਗੀ। ਇਹਨਾਂ ਨੂੰ ਵੀ ਨਹੀਂ ਪਤਾ ਹੋਣਾ ਜਿਹੜੇ ਇੱਥੇ ਝੁੱਗੀਆਂ 'ਚ ਰਹਿੰਦੇ ਆ, ਇੱਥੇ ਪੀਜੀਆਂ 'ਚ ਰਹਿੰਦੇ ਆ। ਤੇ ਜਿੰਨੇ ਵੀ ਪੀਜੀਆਂ ਵਾਲੇ ਆ, ਕੋਈ ਵੀ ਪ੍ਰਵਾਸੀ ਤੁਹਾਡੇ ਕੋਲ ਆ ਕੇ ਇੱਥੇ ਰਹਿਣ ਆਉਂਦਾ, ਉਹਦਾ ਸਾਰਾ ਬਾਇਓ ਡਾਟਾ ਤੁਹਾਡੇ ਕੋਲ ਹੋਣਾ ਚਾਹੀਦਾ। ਆਏਂ ਨਹੀਂ ਵੀ ਉੱਥੋਂ ਰੇਲ ਚੜ੍ਹ ਕੇ ਆ ਗਿਆ ਤੇ ਤੁਸੀਂ ਚੱਕ ਕੇ ਉਹਨੂੰ ਕਮਰਾ ਦੇਤਾ। ਨਹੀਂ, ਕੱਲ ਨੂੰ ਐਕਸ਼ਨ ਤੁਹਾਡੇ ਤੇ ਆਉਣਾ, ਜ਼ਿੰਮੇਵਾਰੀ ਤੁਹਾਡੀ ਹੋਊਗੀ ਵੀ ਤੁਹਾਡੇ ਪੀਜੀ ਦੇ ਵਿੱਚੋਂ ਕੋਈ ਪ੍ਰਵਾਸੀ ਆਇਆ ਤੇ ਸਾਡੇ punjabi ਨੌਜਵਾਨ ਦਾ ਕਤਲ ਕਰਕੇ ਚਲਿਆ ਗਿਆ। ਸੋ ਇਹ ਜ਼ਿੰਮੇਵਾਰੀ ਸਾਡੇ ਜਿੰਨੇ ਪੰਜਾਬੀਆਂ ਨੇ ਇੱਥੇ ਪੀਜੀ ਪਾਏ ਹੋਏ ਆ, ਉਹਨਾਂ ਦੀ ਜ਼ਿੰਮੇਵਾਰੀ ਆ ਵੀ ਸਾਰਾ ਉਹਨਾਂ ਦਾ ਬਾਇਓ ਡਾਟਾ ਹੋਣਾ ਚਾਹੀਦਾ। ਹੁਣ ਜਿਨ੍ਹਾਂ ਨੇ ਇਹ ਕਤਲ ਕੀਤਾ, ਸਾਰਾ ਟੱਬਰ ਪਤਾ ਨਹੀਂ ਕਿੱਧਰ ਤੁਰ ਗਿਆ, ਉਹ ਕਿੱਧਰ ਨਿਕਲ ਗਏ ਕਤਲ ਕਰਕੇ, ਪਤਾ ਨਹੀਂ ਰੇਲ ਚੜ੍ਹ ਕੇ ਯੂਪੀ ਲੰਘੇ ਹੋਣੇ ਆ। ਹਜੇ ਸਾਨੂੰ ਇੱਥੇ ਪ੍ਰਸ਼ਾਸਨ ਆ ਕੇ ਕਹਿੰਦਾ ਤੁਸੀਂ ਧਰਨਾ ਚੱਕ ਲਓ, ਸਾਰੀ ਪੁਲਿਸ ਇੱਥੇ ਖੜੀ ਆ, ਅਸੀਂ ਕਾਰਵਾਈ ਕਿਵੇਂ ਕਰਾਂਗੇ? ਉਹਨਾਂ ਨੂੰ ਮੈਂ ਇੱਕ ਗੱਲ ਕਹਿਣੀ ਚਾਹਣਾ ਵੀ bhagwant Mann ਜਾ ਕੇ ਸਦਰ ਬਾਜ਼ਾਰ ਜਾਂਦਾ, 7 ਜ਼ਿਲ੍ਹਿਆਂ ਦੀ ਪੁਲਿਸ ਉੱਥੇ ਲੈ ਜਾਂਦਾ, ਉਦੋਂ ਤੁਸੀਂ ਇਹੋ ਜਿਹੇ ਬਿਆਨ bhagwant Maan ਨੂੰ ਕਿਉਂ ਨਹੀਂ ਕਹਿੰਦੇ ਵੀ ਤੂੰ ਮੁੱਖ ਮੰਤਰੀ ਆ, 7 ਜ਼ਿਲ੍ਹਿਆਂ ਦੀ ਪੁਲਿਸ ਤੂੰ ਆਪਦੇ ਪਿੱਛੇ ਲਾਈ ਫਿਰਦਾ, ਪਿੱਛੇ ਜੇ ਕੋਈ ਵਾਰਦਾਤ ਹੋ ਗਈ ਅਸੀਂ ਕੀ ਕਰਾਂਗੇ? ਤੁਸੀਂ ਮੁੱਖ ਮੰਤਰੀ ਨੂੰ ਪੁੱਛਿਆ ਕਰੋ, ਉਹਨੂੰ ਆਖਿਆ ਕਰੋ। ਇੱਥੇ ਮੈਂ ਡੀਐਸਪੀ ਸਾਹਿਬ, ਐਸਐਸਪੀ ਸਾਹਿਬ ਨੂੰ ਵੀ ਇਹ ਗੱਲ ਕਹਿਣਾ ਵੀ ਧਰਨਾ ਚੁਕਾਉਣ ਦੀ ਬਜਾਏ ਇੱਥੋਂ ਦੇ ਐਮਐਲਏਆਂ ਦੇ ਕੋਲ ਜਾਓ, ਤੁਸੀਂ ਬਣਦੀ ਕਾਰਵਾਈ ਕਰੋ। ਅਸੀਂ ਕਿਹੜਾ ਇੱਥੇ ਡਾਂਗਾ ਸੋਟੇ ਲਈ ਖੜੇ ਆ? ਦੋ ਪੁਲਿਸ ਵਾਲੇ ਇੱਥੇ ਖੜਾ ਦਿਓ, ਬਾਕੀ ਜਾ ਕੇ ਕਾਰਵਾਈ ਕਰੋ। ਤੁਸੀਂ ਫੋਨ ਲਾਓ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਨਾਕਾਬੰਦੀ ਕਰੋ। ਉਹਨਾਂ ਦੋਹੇ ਪ੍ਰਵਾਸੀਆਂ ਦੀਆਂ, ਉਹਨਾਂ ਮੁੰਡਿਆਂ ਦੀਆਂ ਤਸਵੀਰਾਂ ਵੀ ਜਿਹੜੀਆਂ ਆ ਚੁੱਕੀਆਂ ਨੇ, ਉਹ ਤਸਵੀਰਾਂ ਵੀ ਮੈਂ ਦਿਖਾਉਣੀਆਂ ਚਾਹਣਾ। ਤਿੰਨੇ ਮੁੰਡੇ, ਜੇ ਕੋਈ ਮੁੰਡੇ ਦੇ ਫੋਨ 'ਚ ਹੈ ਮੈਨੂੰ ਦੋ, ਆਪਾਂ ਸੋਸ਼ਲ ਮੀਡੀਆ ਤੇ ਆਪਦੇ ਵੱਲੋਂ ਤਸਵੀਰਾਂ ਦਿਖਾਈਏ ਫੋਨ ਦੇ ਵਿੱਚ। ਤੇ ਇਹ ਜਿਹੜੀਆਂ ਤਸਵੀਰਾਂ ਇਹ ਸਾਰੇ ਕਿਤੇ ਤੁਸੀਂ ਪੰਜਾਬ 'ਚ ਵਾਇਰਲ ਕਰ ਦਿਓ।
ਸਭ ਤੋਂ ਗੱਲ ਇਹ ਹੈ ਨਾ ਵੀ ਸੰਸਕਾਰ ਕਰਨ ਦੀ ਬਜਾਏ ਅੱਜ ਇੱਥੇ ਵਿਚਾਲੇ ਚੌਂਕ ਦੇ ਰੱਖੀ ਹੋਈ ਹੈ ਲਾਸ਼, ਤੇ ਅਸੀਂ ਸਾਰੇ ਕਿਉਂ ਬੈਠੇ ਹਾਂ ਇੱਥੇ? ਕਿ ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ। ਅੱਜ ਉਹ ਘਰ ਵਾਲੇ ਕਹਿ ਰਹੇ ਨੇ ਕਿ ਅਸੀਂ ਉਦੋਂ ਅੰਤਿਮ ਸੰਸਕਾਰ ਕਰਾਂਗੇ ਜਦੋਂ ਉਹ ਬੰਦਿਆਂ ਨੂੰ ਫੜ ਲਿਆ ਜਾਊਗਾ। ਔਰ ਫੜਨਾ ਕਿਹਨੇ ਹੈ? ਪੁਲਿਸ ਨੇ। ਔਰ ਪੁਲਿਸ ਉਹਨੂੰ ਫੜੂਗੀ ਕਿਵੇਂ? ਉਹ ਪਤਾ ਨਹੀਂ ਕਿੱਧਰ ਚੜ੍ਹ ਗਏ। ਫੈਮਿਲੀ ਵਾਲਿਆਂ ਨੂੰ ਫੜਨਗੇ, ਫੈਮਿਲੀ ਵੀ ਚੜ੍ਹ ਗਈ ਪਿੱਛੇ ਹੀ। ਹੁਣ ਜਾਓ ਤਾਂ ਜਾਓ ਕਿੱਥੇ? ਔਰ ਐਡੀਆਂ ਐਡੀਆਂ ਕਿਰਚਾਂ, ਇੱਕ ਆਮ 16 ਸਾਲ ਦਾ ਬੱਚੇ ਰੱਖੀ ਫਿਰਦੇ ਨੇ। ਇੰਨਾ ਕ੍ਰਿਮੀਨਲ ਮਾਈਂਡ, ਉਹ ਵੀ ਅੱਖ 'ਚ ਮਾਰ ਕੇ ਸਿਰ ਵਿੱਚ ਦੀ ਕੱਢਤਾ। ਮਤਲਬ ਇਹਦਾ ਮਤਲਬ ਉਹ ਇਸ ਨੂੰ ਚਲਾਉਂਦੇ ਨੇ ਪਹਿਲਾਂ ਤੋਂ। ਆ ਨੇੜੇ ਤੇੜੇ ਜੇਲ੍ਹ ਕੋਲੇ ਹਰ ਥਾਂ ਤੇ ਲੁੱਟ ਮਾਰ, ਹਰ ਥਾਂ ਤੇ ਬੰਦਾ ਕਿਉਂ ਹੋ ਰਿਹਾ? ਇਹ ਕੌਣ ਕਰ ਰਿਹਾ?
ਜਿੱਥੇ ਤੁਹਾਨੂੰ ਲੋੜ ਹੋਊਗੀ ਅਸੀਂ ਅੱਧੀ ਰਾਤ ਹਾਜ਼ਰ ਹੋਵਾਂਗੇ, ਕੋਈ ਆਵੇ ਨਾ ਆਵੇ, ਮੈਂ ਭਾਵੇਂ 1.25 ਲੱਖ ਵੀ ਤੁਹਾਡੇ ਕੋਲ ਪਹੁੰਚੂਗਾ ਪਰ ਪਹੁੰਚੂਗਾ।
ਆ ਜਗਤ ਸਿੰਘਪੁਰਾ ਗਏ ਸੀ ਅਸੀਂ, ਉੱਥੇ ਉਹਨਾਂ ਨੇ ਕਿਹਾ ਕਿ ਅੱਧੀ ਰਾਤ ਨੂੰ ਤੁਸੀਂ ਪਿੰਡ ਚਲੇ ਜਾਓ, ਉੱਥੇ ਵੀ ਇਹ ਹਾਲ ਹੁੰਦਾ।
ਤੇ ਦੂਜੀ ਗੱਲ ਤੁਹਾਨੂੰ ਮੈਂ ਕਹਿ ਰਿਹਾ, ਜੇ ਮੇਰੇ ਹੁੰਦੇ ਜੇ ਤੁਹਾਨੂੰ ਪੁਲਿਸ ਵਾਲਾ ਕੋਈ ਉਂਗਲ ਵੀ ਲਾ ਦਿੰਦਾ ਨਾ, ਤੇ ਮੈਂ ਉਹਦਾ ਜ਼ਿੰਮੇਵਾਰੀ ਲਊਂਗਾ ਮਹਾਰਾਜ।
ਕਿਤੇ ਚਲੇ ਜਾਓ ਇਹ ਹਾਲ ਹੁੰਦਾ। ਇਹਨੂੰ ਰੋਕੂਗਾ ਕੋਈ ਕਿ ਨਹੀਂ? ਔਰ ਫਿਰ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਾਂ, ਅਸੀਂ ਕਹਿੰਦੇ ਆ ਕਿ ਕਲਚਰ ਡਿਫਰੈਂਸ ਹੈ।
ਅਸੀਂ ਇੰਨਾ ਵਚਨ ਕਰਕੇ ਜਾਂਦੇ ਆ, ਤੁਸੀਂ ਮੂਹਰੇ ਹੋ ਕੇ ਤੁਰੋ, ਤੁਸੀਂ ਪਿੰਡਾਂ ਦੇ ਵਿੱਚ ਹੋਕਾ ਦਿਓ।
ਕਲਚਰ ਡਿਫਰੈਂਸ ਨਾਲ ਪ੍ਰੋਬਲਮ ਕੀ ਹੁੰਦੀ ਹੈ? ਆ ਹੁਣੇ ਇੱਥੇ ਮੁੰਡਿਆਂ ਨੇ ਜ਼ਿਕਰ ਕੀਤਾ, ਉਹ ਆਂਦੇ ਅਸੀਂ ਸਾਡੇ ਗਵਾਂਢੀ ਹੈ ਇੱਕ, ਉੱਥੇ ਇੱਕ ਬੈਠਾ ਸੀ ਬੰਦਾ, ਯੂਪੀ ਤੋਂ ਪ੍ਰਵਾਸੀ ਆਇਆ ਸੀ।
ਜੇ ਕਿਸੇ ਕੋਲ ਕੁਝ ਨਹੀਂ ਮਿਲਦਾ, ਤੁਸੀਂ ਫੋਨ ਕਰਕੇ ਸਾਨੂੰ ਬਸ ਇੰਨਾ ਦੱਸ ਦਿਓ ਕਿ ਵੀ ਇਹ ਬੰਦੇ ਨੇ ਇਹ ਪ੍ਰਵਾਸੀ ਰੱਖਿਆ। ਉਸ ਤੋਂ ਬਾਅਦ ਖਾਲਸਾ ਪੰਥ ਉਹਦੀ ਸੇਵਾ ਆਪ ਤਰੀਕੇ ਨਾਲ ਕਰੂਗਾ ਤੇ ਤੁਹਾਡੇ ਕੋਲ ਫਿਰ ਸਵੇਰੇ ਅਖਬਾਰਾਂ ਦੇ ਵਿੱਚ ਮਿਲੂਗਾ ਉਹ ਬੰਦਾ।
ਉਹ ਇੱਕ ਨੀਕਰ ਪਾ ਕੇ, ਉੱਤੋਂ ਨੰਗਾ ਥੱਲਿਓਂ ਨੰਗਾ, ਸਿਰਫ ਇੱਕ ਨੀਕਰ ਪਾਈ ਆ, ਉਹ ਬੈਠਾ ਹੈ ਔਰ ਬੀੜੀ ਪੀ ਰਿਹਾ ਹੈ ਔਰ ਉੱਚੀ ਗਾਣੇ ਲਾਏ ਹੋਏ ਨੇ।
ਅਸੀਂ ਇੰਨੀ ਕੁ ਵਚਨ ਕਰਦੇ। ਹੁਣ ਵੀ ਸੁਧਰ ਜਾਓਗੇ ਤਾਂ ਸੁਧਰ ਜਾਓਗੇ, ਨਹੀਂ ਤਾਂ ਫਿਰ ਗਾਂਹ ਅੱਗੇ ਹੋਣਾ ਕੀ ਆ ਤੇ ਤੁਹਾਡੇ ਸਾਹਮਣੇ ਹੀ ਆ, ਤਿਆਰ ਬਰ ਤਿਆਰ ਫੌਜਾਂ ਖੜੀਆਂ।
ਉਹ ਆਂਦਾ, ਮੈਂ ਜਾ ਕੇ ਉਹਨੂੰ ਕਿਹਾ ਬੰਦ ਕਰ ਦੇ, ਆਂਦਾ ਮੈਂ ਨਹੀਂ ਕਰਦਾ।
ਬਹੁਤ ਸਮਾਂ ਹੋ ਗਿਆ, ਸਾਡੇ ਦਮਾਲਿਆਂ ਤੱਕ ਨੂੰ ਹੱਥ ਪਏ ਨੇ ਤੇ ਹੁਣ ਸਮਾਂ ਹੱਥੋਂ ਬਾਹਰ ਹੋ ਗਿਆ ਤੇ ਅੱਜ ਜਿਹੜਾ ਕੁਝ ਹੋਇਆ, ਹੁਣ ਇਸ ਤੋਂ ਬਾਅਦ ਨਹੀਂ ਅਸੀਂ
ਮੈਂ ਕਿਹਾ ਬੰਦ ਕਰ ਦੇ, ਪ੍ਰੋਬਲਮ ਹੋ ਗਿਆ ਤਾਂ ਜੋ ਕਰਨਾ ਕਰਨਾ, ਮੈਂ ਨਹੀਂ ਕਰਦਾ। ਉਸ ਤੋਂ ਬਾਅਦ ਉਹਨੇ ਕੁਝ ਹੋਰ ਮੁੰਡੇ ਸੱਦੇ ਤਾਂ ਉਹ ਗਿਆ, ਉਹਨੇ 25-30 ਉਹਨੇ ਸੱਦ ਲਏ। ਆਹ ਪ੍ਰੋਬਲਮ ਹੈ।
ਸ਼ਾਮ ਤੱਕ ਬਾ ਖਾਲੀ
ਹੁਣ ਉਹਦੇ ਲਈ ਨਿੱਕਰ ਪਾ ਕੇ ਬੈਠਣਾ, ਬੀੜੀ ਪੀਣਾ, ਉੱਚੀ ਗਾਣੇ ਲਾਉਣਾ ਆਮ ਗੱਲ ਹੈ।
24 ਘੰਟੇ ਦਾ ਸਮਾਂ ਪ੍ਰਸ਼ਾਸਨ ਨੂੰ, 24 ਘੰਟਿਆਂ ਦਾ ਸਮਾਂ ਪਿੰਡ ਵਾਲਿਆਂ ਨੂੰ ਦੇਣਾ।
ਸਾਡੇ ਲਈ ਇਹ ਪੋਸੀਬਲ ਨਹੀਂਗਾ।
ਨਾ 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 ਜੀ, ਕੱਲ ਨੂੰ ਬਾਜੀ
ਹੁਣ ਕੀ ਕਰਨਾ ਚਾਹੋਗੇ ਤੁਸੀਂ ਇਹਦੇ ਜਦੋਂ ਇਹ ਦੀਆਂ ਹਰਕਤਾਂ ਹੋਣਗੀਆਂ ਤਾਂ?
ਜੇ ਖਾਲੀ ਕਰਵਾ ਰਹੇ ਤਾਂ ਵੀ ਠੀਕ ਹੈ, ਨਹੀਂ
ਅੱਜ ਆ ਸਾਰੇ ਬੈਠੇ ਆ ਜੋ, ਉਹਦਾ ਰੀਜ਼ਨ ਆਹੀ ਹੈ ਕਿ ਇਹਨਾਂ ਚੀਜ਼ਾਂ ਦਾ ਕੋਈ ਸੋਲੂਸ਼ਨ ਲੱਭਿਆ ਜਾਵੇ। ਕਿਹਨੇ ਬਣਾਏ ਉਹਨਾਂ ਦੇ ਰਾਸ਼ਨ ਕਾਰਡ? ਸਭ ਤੋਂ ਅਹਿਮ ਉਹਨਾਂ ਦੀਆਂ ਵੋਟਾਂ ਕਿਹਨੇ ਬਣਾਈਆਂ?
ਫੂਕਣਾ ਹੀ ਜ਼ਿਆਦਾ ਹੈ ਜੀ ਬਾਬਾ ਜੀ, ਕੱਢੂਗੇ ਤਾਂ ਮੈਂ ਫੂਕਦੇ ਨਹੀਂ।
ਉਹਨਾਂ ਨੂੰ ਆਧਾਰ ਕਾਰਡ ਕਿਹਨੇ ਦਿੱਤੇ ਹੈ? ਹੁਣ ਪੁੱਛੋ ਉਹਨਾਂ ਨੂੰ, ਜਿਨ੍ਹਾਂ ਨੇ ਪੀਜੀ ਠੱਲੇ ਸੀ ਉਹਨਾਂ ਨੂੰ ਪੁੱਛੋ। ਕੀ ਸਾਡੀ ਗਵਰਨਮੈਂਟ ਇਹਦੇ ਤੇ ਕੁਝ ਬੋਲੂਗੀ?
ਪੁਲਿਸ ਵਾਲਿਆਂ ਨੂੰ ਵੀ ਬਚਨ ਜਿੰਨੇ ਵੀ ਖੜੇ ਨੇ,
ਕੀ ਪੰਜਾਬੀਆਂ ਲਈ ਹੋਰ ਜਿਹਾ ਕਾਨੂੰਨ ਨਹੀਂ ਬਣ ਸਕਦਾ ਜੋ ਹਿਮਾਚਲ 'ਚ ਬਣਿਆ ਹੋਇਆ
ਕੱਲ ਨੂੰ
ਪ੍ਰਸ਼ਾਸਨ
ਜਾਂ ਈਸਟਰਨ ਸਟੇਟ 'ਚ ਬਣਿਆ ਹੋਇਆ?
ਪ੍ਰਸ਼ਾਸਨ ਨੇ ਗੈਲ ਨਹੀਂ ਹੋਣਾ ਆਪਣੀ।
ਨੂੰ ਵੀ ਬੇਨਤੀ ਆ, ਪ੍ਰਸ਼ਾਸਨ ਵੀ ਸੁਣ ਲਵੇ।
ਕੁਝ ਕਰੂੰਗੇ ਜਾਂ ਨਹੀਂ? ਜਾਂ ਇਹੋ ਜਿਹੀਆਂ ਲਾਸ਼ਾਂ, ਆ ਦਮਨਪ੍ਰੀਤ ਸਿੰਘ ਪਿਆ, ਇੱਕ ਵਿਚਾਰਾ ਜੇਲ੍ਹ 'ਚ ਪਿਆ, ਆ ਉਹਦੇ ਹਸਪੀਟਲ 'ਚ ਪਿਆ ਦਿਲਪ੍ਰੀਤ ਸਿੰਘ।
ਪ੍ਰਸ਼ਾਸਨ ਵੀ ਸਾਡੇ ਵਰਗੇ ਬੰਦੇ ਹੀ ਨੇ, ਪ੍ਰਸ਼ਾਸਨ ਕੋਈ ਉੱਪਰੋਂ ਨਹੀਂ ਤੁਰੇ ਹੋਏ। ਪ੍ਰਸ਼ਾਸਨ ਵੀ ਜੇ ਸਾਡੀ ਬਾਂਹ ਫੜ ਕੇ ਸਾਡੇ ਨਾਲ ਤੁਰੂਗਾ ਤਾਂ ਬਹੁਤ ਵਧੀਆ, ਨਹੀਂ ਫਿਰ ਜਿੱਥੇ ਅਸੀਂ ਹੋਰ ਦਾ ਸੋਧਾ ਲਾਣਾ ਜਾਣਦੇ, ਫਿਰ ਪ੍ਰਸ਼ਾਸਨ ਸਾਡੇ ਮੂਹਰੇ ਖੜੂਗਾ।
ਇਹਨਾਂ ਦੀ ਉਮਰ ਆ ਸੀਗੀ, ਮਾਂ ਬਾਪ ਐ ਰੱਖ ਕੇ ਬਹਿੰਦੇ ਹੁੰਦੇ ਆ ਜਿਨ੍ਹਾਂ ਨੂੰ ਉਹਦੇ ਜਾਣ ਦਾ ਦੁੱਖ ਆ, ਉੱਤੋਂ ਉਹਨੂੰ ਅੰਤਮ ਸੰਸਕਾਰ ਨਹੀਂ ਕਰ ਪਾ ਰਹੇਗੇ।
ਸਾਨੂੰ ਮਹਾਰਾਜ ਪਾਤਸ਼ਾਹੀਆਂ ਬਖਸ਼ ਕੇ ਗਏ ਆ ਤੇ ਅਸੀਂ ਉਹਦੇ ਸਿਧਾਂਤਾਂ ਤੇ ਚੱਲਦੇ ਆ।
ਕਿੱਧਰ ਜਾਣ ਉਹ ਵਿਚਾਰੇ? ਅੱਜ ਅੱਧੀ ਰਾਤ ਨੂੰ ਅਸੀਂ ਇੱਥੇ ਕਿਉਂ ਬੈਠੇ ਹੋਏ ਆ?
ਮਹਾਰਾਜ ਨੇ ਸਾਨੂੰ ਦੋ ਹੁਕਮ ਦਿੱਤੇ ਆ, ਘਰੇ ਆਏ ਨੂੰ ਦੇਖ, ਚੜ ਕੇ ਆਏ ਨੂੰ ਦੇਖ।
ਇਸ ਲਈ ਬੈਠੇ ਹੋਏ ਆ ਕਿ ਪੰਜਾਬ ਨਹੀਂ ਬਚਣਾ।
ਘਰੇ ਆਓ ਤੁਸੀਂ, ਅਸੀਂ ਤੁਹਾਨੂੰ ਦੇਗ ਵੀ ਦਵਾਂਗੇ, ਅਸੀਂ ਤੁਹਾਡੀ ਸੇਵਾ ਵੀ ਕਰਾਂਗੇ, ਪਰ ਜੇ ਚੜ ਕੇ ਆਉਂਗੇ, ਉਹ ਭਾਵੇਂ ਪ੍ਰਸ਼ਾਸਨ ਹੋਵੇ, ਭਾਵੇਂ ਮੋਦੀ ਹੋਵੇ, ਭਾਵੇਂ ਐਸਪੀ ਐਸਐਸਪੀ ਕੋਈ ਹੋਵੇ, ਤੇ ਫਿਰ ਉਹਦਾ ਨਿਬੇੜਾ ਖਾਲਸਾ ਪੰਥ ਆਪ ਤਰੀਕੇ ਨਾਲ।
ਜਾ ਕੇ ਪਿੰਡਾਂ 'ਚ ਵੇਖੋ, ਸ਼ਹਿਰਾਂ 'ਚ ਵੇਖੋ, ਪੰਜਾਬ ਕਿੱਥੇ ਰਹਿ ਗਿਆ। ਸੋ ਕੁਛ ਕਰ ਲੋ, ਜੇ ਨਹੀਂ ਕਰੋਗੇ ਤਾਂ ਕੱਖ ਨਹੀਂ ਹੋਣਾ। ਔਰ ਇਹ ਲੀਡਰਾਂ ਲੂਡਰਾਂ ਨੇ ਨਹੀਂ ਕੁਛ ਕਰਨਾ, ਇਹਨਾਂ ਨੇ ਤਾਂ ਕਰਤਾ।
ਸ਼ਹਿਰ ਵਾਸੀ
ਆ ਐਮਐਲਏ ਦਾ ਘਰ ਆ ਲਾਗੇ, ਕੋਈ ਬੰਦਾ ਆਇਆ ਉਹਨਾਂ ਦੀ ਪਾਰਟੀ ਦਾ ਆਇਆ ਹੋਵੇ, ਕੱਲ ਦੀ ਆ ਇੱਕ ਹੱਤਿਆ ਹੋਈ ਵੀ ਹੈ, ਕੱਲ ਦਾ ਕਤਲ ਹੋਇਆ ਇਹ, ਅੱਜ ਤੱਕ ਕੋਈ ਬੰਦਾ ਨਹੀਂ ਆਇਆ।
ਮੈਂ ਜੇ ਇੱਥੋਂ ਨਿਕਲ ਵੀ ਗਿਆ ਨਾ, ਜੇ ਮੈਨੂੰ ਕੁਝ ਹੋ ਵੀ ਗਿਆ, ਮੈਨੂੰ ਕੋਈ ਫਿਕਰ ਫਾਕਾ ਨਹੀਂ ਆ।
ਸ਼ਰਮ ਹੀ ਨਹੀਂ ਆਉਂਦੀ ਇਹਨਾਂ ਨੂੰ। ਸੋ ਪਲੀਜ਼ ਤੁਸੀਂ ਲੋਕ ਸੁਧਰ ਜਾਓ, ਤੁਸੀਂ ਕੁਛ ਕਰੋਗੇ ਤਾਂ ਸ਼ਾਇਦ ਕੁਛ ਹੋ ਜਾਏ।
ਮਹਾਰਾਜ ਨੇ ਕਿਹਾ, ਕਹਿੰਦੇ ਪੰਥ ਵਸੇ ਨਾ ਉਜੜਾ ਮਨ ਚਾਹੋ ਨੇ, ਠੀਕ ਆ, ਜੇ ਮੈਂ ਉੱਜੜ ਵੀ ਗਿਆ।
ਕਿ ਮੈਨੂੰ ਹੁਣੇ ਬਰਾੜ ਸਾਹਿਬ ਨੇ ਦੱਸਿਆ, ਇਹਨਾਂ ਨੇ ਪਤਾ ਕੀਤਾ ਹੈ ਕਿ 24-25 ਸਾਲ ਤੋਂ ਪਰਿਵਾਰ ਇੱਥੇ ਰਹਿ ਰਿਹਾ ਸੀ, 24-25 ਸਾਲ ਤੋਂ। ਉਸ ਦੇ ਬਾਵਜੂਦ ਉਹਨਾਂ ਨੇ ਆਪਦੀ ਪ੍ਰਾਪਰਟੀ ਕੋਈ ਨਹੀਂ ਲਈ ਸੀ, ਰਹਿੰਦੇ ਕਿਰਾਏ ਤੇ ਸੀਗੇ ਔਰ ਸਕ੍ਰੈਪ ਦਾ ਕੰਮ ਕਰਦੇ ਸੀ। ਇਹਦਾ ਮਤਲਬ ਘਰੇ ਵੀ ਕੋਈ ਸਮਾਨ ਹੋਊਗਾ ਔਰ ਪਤਾ ਨਹੀਂ ਲੱਗ ਰਿਹਾ ਉਹ ਕਿੱਥੋਂ ਦੇ ਸੀ। ਤੇ ਜੇ 24-25 ਸਾਲ ਵਾਲੇ ਬੰਦੇ ਐਂ ਗੁੰਮ ਹੋ ਸਕਦੇ ਨੇ, ਸਾਰਾ ਪਰਿਵਾਰ, ਉਹ ਬੱਚੇ ਆਪ ਵੀ। ਤੇ ਜਿਹੜੇ ਨਵੇਂ ਆਏ ਨੇ ਉਹ ਕੀ ਕਰਨਗੇ?
ਸਾਰੇ ਸਾਰੇ ਜਣੇ ਕਬੂਲ ਕਰਿਓ, ਕੱਲੇ ਪਰਨੇ ਨਹੀਂ, ਮੈਂ ਕਹਿੰਦਾ ਸਮਾਂ ਲੱਗੂ, ਗੁਰੂ ਵਾਲੇ ਵੀ ਬਣੋ।
ਉਹਨਾਂ ਬਾਰੇ ਤੁਹਾਡਾ ਕੀ ਖਿਆਲ ਹੈ? ਕੀ ਇਹਦਾ ਕੋਈ ਸਿਸਟਮ ਬਣਾਉਂਗੇ? ਸਿਸਟਮ ਕੀ ਬਣਨਾ ਹੈ? ਬਸ ਜਿਵੇਂ ਹਿਮਾਚਲ ਚ ਕਾਨੂੰਨ ਹੈ, ਬਣਾਓ ਉਵੇਂ।
ਧੀਆਂ ਭੈਣਾਂ ਨੂੰ, ਬੀਬੀਆਂ ਨੂੰ ਵੀ ਬੇਨਤੀ ਕਰਦਾ ਤੇ ਜਿਹੜੀ ਚੁੰਨੀ ਸਾਡੇ ਸਿਰ ਦਾ ਸਿਰ ਦਾ ਕਰੋ, ਸਿਰ ਦਾ ਤਾਜ ਹੁੰਦੀ ਹੈ ਜੀ।
ਸਾਨੂੰ ਇਹ ਪਤਾ ਹੋਵੇ ਜਿਹੜੇ ਬੰਦੇ ਆਏ ਕਿੱਥੋਂ ਦੇ ਆ, ਇਹਨਾਂ ਦਾ ਐਡਰੈਸ ਕੀ ਹੈ, ਇਹਨਾਂ ਨੂੰ ਚੱਕ ਕੇ ਕਿੱਥੋਂ ਲਿਆਉਣਾ, ਜੇ ਗੜਬੜ ਕਰਦੇ ਆ, ਔਰ ਇੱਥੇ ਕੋਈ ਵੋਟ ਨਾ ਬਣੇ ਇਹਨਾਂ ਦੀ, ਕੋਈ ਰਾਸ਼ਨ ਕਾਰਡ ਜਾਂ ਕੋਈ ਆਧਾਰ ਕਾਰਡ ਨਾ ਬਣੇ।
ਜਦੋਂ ਸਿਰ ਤੇ ਚੁੰਨੀ ਆ ਕਿਸੇ ਆਪਣੀ ਧੀ ਭੈਣ ਤੇ, ਉਹਦਾ ਮਤਲਬ ਇਹ ਹੁੰਦਾ ਸੀ ਇਹਦੇ ਮਗਰ ਹੈਗੇ ਨੇ ਜਿਉਂਦੇ ਹਜੇ।
ਆਹ ਕੰਮ ਕਰਨਾ ਪਊ।